ਬਾਬਾ ਜੀ ਦਾ ਲੰਗਰ ਹਾਲ ਹਨਾ। ਮਸ਼ੀਨਾਂ ਨਾਲ ਕੜ੍ਹੀ ਬਣਦੀ ਆ, ਮਸ਼ੀਨਾਂ ਨਾਲ ਚੌਲ ਬਣਦਾ ਬਾਬਾ ਜੀ ਦਾ। ਠੀਕ ਹੈ ਜੀ, ਆ ਦੇਖੋ। ਵਾਹ ਸੱਚਾ ਪਾਤਸ਼ਾਹ ਮਿਹਰ ਕਰੀ, ਵਾਹ ਤੁਹਾਡਾ ਦਿੱਤਾ ਹੀ ਖਾਂਦੇ ਮਾਲਕ ਵਾਹਿਗੁਰੂ। ਆਹ ਦੇਖੋ ਇੱਦਾਂ ਵੀਰੋ ਸਾਫ਼ ਹੋ ਜਾਏਗਾ ਗਰਮ ਹੋ ਕੇ। ਮੋਟਰਾਂ ਲੱਗੀਆਂ ਆ, ਦੇਖੋ ਕੜ੍ਹੀ ਇੱਦਾਂ ਬਣ ਰਹੀ ਆ ਵੀਰੋ। ਠੀਕ ਹੈ, ਆਹ ਟੱਬ ਕੜ੍ਹੀ ਵਾਲਾ, ਆਹ ਕੜ੍ਹੀ ਬਣੀ ਪਈ ਵੀਰੋ। ਠੀਕ ਹੈ ਜੀ, ਮਸ਼ੀਨੀ ਆ ਸਾਰਾ ਕੁਛ, ਕੋਈ ਇਹਦਾ ਦੇਖ ਲਓ ਆਪੇ ਸੇਕ ਨਿਕਲਦਾ, ਕੋਈ ਨਹੀਂ ਦੂਜਾ ਵਿੱਚ ਉਹ ਲੱਗੇ ਹੋ ਹਨਾ। ਲੰਗਰ ਹਾਲ ਬਾਬਾ ਜੀ ਦਾ Peer nigahe। ਠੀਕ ਹੈ ਜੀ, ਇੱਧਰ ਵੀ, ਇੱਧਰੋਂ ਆਪਾਂ ਨਿਕਲ ਜਾਂਦੇ ਹਾਂ। ਸਹੀ ਹੈ ਜੀ। ਉੱਧਰ ਆ ਚੱਪਲਾਂ ਆਪਣੀਆਂ, ਚੱਪਲਾਂ ਆਪਣੀਆਂ ਇੱਧਰ ਆ, ਆ ਜਾਓ।
ਲੱਗ ਗਿਆ ਕੁਛ ਮੇਰੇ।
ਬਾਬਾ ਜੀ, ਇਹ ਲੰਗਰ ਦੀ ਐਂਟਰੀ ਕਿੱਧਰ ਦੀ ਆ?
ਹਾਂਜੀ ਬਾਬਾ ਜੀ, ਹਲੇ ਗੇਟ ਬੰਦ ਆ।
ਅੱਛਾ, ਬੰਦ ਕਰਦਾ।
ਹਾਂਜੀ, ਇੱਧਰ ਆ, ਇੱਧਰੋਂ ਖੁੱਲ੍ਹ ਜਾਣਾ। ਹਾਂਜੀ ਆ ਜਾਓ। ਤੇ ਆ ਦੇਖੋ ਖੋਲ ਦੇਣਾ ਨਹੀਂ ਬਾਬਾ ਜੀ, ਹੋਰ ਦਸ ਮਿੰਟ। ਠੀਕ ਹੈ ਜੀ, ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਆ, ਸੰਗਤ ਦੂਰੋਂ ਦੂਰੋਂ ਆ ਰਹੀ ਆ। ਠੀਕ ਹੈ ਜੀ, ਚੌਂਕੀ ਲੱਗੀ ਆ ਬਾਬਾ ਜੀ ਦੀ ਸਾਡੇ ਹੈਮਤੂ ਭਾ। ਵਾਹਿਗੁਰੂ ਫਤਿਹ। ਚਲੋ ਠੀਕ ਹੈ ਜੀ, ਤੁਹਾਨੂੰ ਟੱਕਰਦੇ ਆ ਵਲੌਗ ਦੇ ਵਿੱਚ।